ਅੱਜ ਅਸੀਂ ਪਿੰਡ ਕਲੇਰ ਖ਼ੁਰਦ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਿੰਡ ਦਾ ਹਾਲ ਜਾਣਨ ਵਾਸਤੇ ਮੀਂਹ ਦੇ ਨਾਲ, ਬਰਸਾਤਾਂ ਨਾਲ ਜਿਹੜਾ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਵਾ, ਉਹ ਅਸੀਂ ਜਾਣਨ ਵਾਸਤੇ ਆਏ ਹਾਂ ਵੀ ਅੱਜ ਵੇਖੀਏ ਆ ਕੇ ਘਰਾਂ ਦੇ ਹਾਲਾਤ ਕੀ ਨੇ ਇੱਥੋਂ ਦੇ। ਆਓ ਵਿਖਾਈਏ ਸਾਰੇ ਇਹਨਾਂ ਦੇ। ਇਸ ਘਰ ਦੇ ਵਿੱਚ ਪਹੁੰਚੇ ਅਸੀਂ, ਪਰ ਗੱਲਬਾਤ ਇਹਨਾਂ ਨਾਲ ਬਾਅਦ ਚ ਕਰਾਂਗੇ, ਪਹਿਲਾਂ ਇਹਨਾਂ ਦੀਆਂ ਸਾਰੀਆਂ ਵਿਖਾਓ ਹਾਲਾਤ ਜਿਹੜੇ ਇਹਨਾਂ ਦੇ, ਅੰਦਰ ਬਾਹਰ ਸਾਰਾ ਕੁਝ ਬਾਹਰ। ਇਹ ਵੇਖੋ ਅੰਦਰ ਇਹਨਾਂ ਦਾ, ਸਾਰੀ ਛੱਤ ਭਿੱਜੀ ਪਈ ਆ, ਸਾਰਾ ਹੀ ਚੋ ਚੋ ਕੇ ਸਭ ਕੁਝ ਜਿਹੜੇ ਜੁੱਲੀ ਬਿਸਤਰਾ ਜਿਹੜਾ ਖਤਮ ਹੋ ਚੁੱਕਾ ਆ। ਵੇਖੋ, ਇਹ ਖਾ ਲਿਆ, ਇਹ ਅੰਦਰ ਵੀ ਆਓ, ਇੱਧਰਲੇ ਅੰਦਰ ਆਓ। ਇਹ ਵੇ, ਇਹ ਅੱਗੇ ਆਓ, ਆਹ ਛੱਤ ਵੇਖੋ, ਇਹ ਹੁਣੇ ਡਿੱਗ ਪਈ ਆ ਜਾਂ ਘੜੀ ਕੁ ਤੱਕ ਡਿੱਗ ਪਈ ਆ, ਕੋਈ ਇਹਦੇ ਵਿੱਚ ਨਹੀਂ ਵੇਖਣ ਵਾਲੀ ਚੀਜ਼ ਵੀ ਹੁਣੇ ਆ ਜਾਂ ਘੜੀ ਕੁ ਤੱਕ ਵਾ। ਇੱਕ ਬਜ਼ੁਰਗ ਲੰਮਾ ਪਿਆ ਵਾ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਜੀ ਕਿੰਨੇ ਆ ਘਰ ਦੇ ਵਿੱਚ, ਕਮਾਈ ਕੀ ਆ ਇਹਨਾਂ ਨੂੰ, ਉਹ ਵੀ ਗੱਲਬਾਤ ਸਾਰੀ ਕਰਾਂਗੇ ਇਹਨਾਂ ਨੂੰ। ਕੋਈ ਗੱਲ ਨਹੀਂ, ਆ ਜਾਓ। ਇਹ ਆ ਵੀ ਵਿਖਾ, ਇਹ ਵੇਖੋ ਇਹਦੇ ਵਿੱਚ ਇੱਧਰ ਨੂੰ ਸਿਰਫ ਇਹੋ ਹੀ ਸਿਰਫ ਪਾਸਾ ਆ ਵੇਖੋ, ਲੰਘ ਅੰਦਰ, ਕੋਈ ਗੱਲ ਨਹੀਂ। ਆਵੇ ਇਹ ਬਰਸਾਤ ਦੇ ਨਾਲ ਸਾਰਾ ਡਿੱਗ ਚੁੱਕਾ ਵਾ। ਆਹ ਪੈ ਰਹਿ ਗਈਆਂ ਬੱਲੀਆਂ ਬੁੱਲੀਆਂ ਜਿਹੜੀਆਂ, ਆਹ ਛਾਪੀਆਂ ਜਿਹੜੀਆਂ ਉੱਪਰ ਪਈਆਂ ਸੀ, ਡਿੱਗ ਚੁੱਕੀਆਂ ਸੀ। ਦੇਖੋ ਹਾਲ ਇਹਨਾਂ ਦਾ। ਆਹ ਰੋਟੀ ਪਾਣੀ ਪੱਕਦਾ ਇੱਥੇ? ਆਹ ਵੇਖੀਂ, ਆਈਂ ਜਰਾ ਕੁ ਜਵਾਨ, ਆਹ ਵੇਖੀਂ, ਆਹ ਰੋਟੀ ਪਾਣੀ ਕਦੋਂ ਦਾ ਪਕਾਇਆ ਤੁਸਾਂ ਬਈ? ਹੈਂ?
ਜਿੱਦਣ ਦਾ ਮੀਂਹ ਪੈਣ ਡਿਆ।
ਅੱਛਾ।
ਉਦੋਂ ਦਾ ਚੁੱਲ੍ਹਾ ਨਹੀਂ ਤਪਿਆ।
ਹੈਂ?
ਚੁੱਲ੍ਹਾ ਤਪਿਆ ਨਹੀਂ। ਤਪਣਾ ਕਹਿੰਦਾ।
ਜਦੋਂ ਦੇ ਮੀਂਹ ਪੈਣ ਡਏ 5-7 ਹੋ ਗਏ, ਚੁੱਲ੍ਹਾ ਨਹੀਂ ਤਪਿਆ, ਪ੍ਰਸ਼ਾਦਾ ਕਿੱਥੋਂ ਆਉਂਦਾ ਫਿਰ?
ਏਦਾਂ ਮੰਗ ਕਰੀ।
ਓਹੋ, ਵੇਖੋ, ਏਦਾਂ ਹੀ ਆਂਢ ਗੁਆਂਢ ਜਿਹੜੇ ਆ, ਇਹਨਾਂ ਦੀ ਮਦਦ ਕਰਦੇ ਆ। ਚੁੱਲ੍ਹਾ ਮੈਂ ਨਹੀਂ ਮੰਨਦਾ ਵੀ ਇਹ ਕਦੋਂ ਦਾ ਬਲਿਆ ਆ। ਲਾ, ਆ ਵਿਖਾ ਦਿਓ। ਇਹ ਹੀ, ਇਹ ਆ ਸਾਰੇ ਆਂਢ ਗੁਆਂਢ ਦੀ ਗੱਲਬਾਤ ਇਹਨਾਂ ਨਾਲ ਵੀ ਕਰਦੇ ਆ। ਇਹ ਕਿੱਦਾਂ ਇਹਨਾਂ ਦੇ, ਕਿੱਦਾਂ ਹਾਲਾਤ ਚੱਲਦੇ ਇਹਨਾਂ ਦੇ?
ਮਾੜਾ ਹਾਲ ਜੀ।
ਮਾੜਾ ਹਾਲ ਆ। ਇਹ ਕਦੋਂ ਦੀ ਇਹਨਾਂ ਨੇ ਅੱਗ ਬਾਲੀ ਆ ਕਿਤੇ?
5-7 ਦਿਨ ਹੋ ਗਏ ਆ।
ਓਹੋ, 5-7 ਦਿਨ ਹੋ ਗਏ ਆ। ਇਹ ਬਜ਼ੁਰਗ ਨਾਲ ਵੀ ਗੱਲਬਾਤ ਕਰਦੇ ਆ। ਕੀ ਗੱਲ ਹੋਈ ਆ ਲੰਮਾ ਪਿਆਂ ਨੂੰ?
ਗਾਈ ਨੇ ਮਾਰਿਆ।
ਗਾਈ ਨੇ ਮਾਰਿਆ। ਕੋਈ ਇਲਾਜ ਲੂਜ? ਵੇਖੋ, ਇਲਾਜ ਇਹਨੂੰ ਕੀ ਪੁੱਛਣ, ਇਲਾਜ ਇਹਦਾ ਕਿੱਥੋਂ ਚੱਲੂਗਾ? ਜੇ ਘਰ ਦੇ ਹਾਲਾਤ ਹੀ ਇਹੋ ਜਿਹੇ ਆ, ਇਲਾਜ ਇਹਦਾ ਕਿੱਥੋਂ ਚੱਲੂਗਾ? ਇੱਕ ਕੱਲ੍ਹ ਪਰਸੋਂ ਦੀ ਵੀਡੀਓ ਆਉਣ ਡਈ ਆ ਸਾਡੇ ਐਮਐਲਏ ਸਾਹਿਬ ਦੀ। ਉਹ ਕੀ ਕਹਿੰਦੇ ਆ? ਕਹਿੰਦੇ ਕਿ ਸਾਡੇ ਪਿੰਡਾਂ ਦੇ ਸਰਪੰਚ ਜਿਹੜੇ ਆ, ਉਹ ਘਰਾਂ ਦੇ ਵਿੱਚ ਜਾ ਜਾ ਕੇ ਘਰਾਂ ਦੀ ਦੇਖ ਰੇਖ ਕਰਨਗੇ, ਮੈਂਬਰ ਸਰਪੰਚ ਭੱਜੇ ਫਿਰਨਗੇ ਤੇ ਸਾਰੀ ਰਿਪੋਰਟ ਮੈਨੂੰ ਦੇਣਗੇ। ਹੁਣ ਇਹਨਾਂ ਨੂੰ ਵੀ ਪੁੱਛਣੇ ਆ ਵੀ ਅੱਜ 5-6 ਦਿਨ ਹੋ ਗਏ ਮੀਂਹ ਪੈਂਦਿਆਂ ਨੂੰ, ਕੋਈ ਮੈਂਬਰ, ਕੋਈ ਸਰਪੰਚ?
ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ ਵੜਿਆ ਕੋਈ।
ਐਮਐਲਏ ਸਾਹਿਬ, ਝੂਠ ਵਾਲੀ ਕੋਈ ਗੱਲ ਨਹੀਂ, ਸਭ ਕੁਝ ਜੋ ਕੁ ਕਹਿੰਦੇ ਇਹ ਕਹਿੰਦੇ ਨੇ, ਆਪਣੀ ਮੂੰਹ ਚੋਂ ਕਹਿੰਦੇ ਨੇ ਤੇ ਕੋਈ ਨਹੀਂ ਵੜਿਆ। ਪਰ ਤੁਸੀਂ ਵੀ ਦਫ਼ਤਰ 'ਚ ਬਹਿ ਕੇ ਨਾ ਨਾ ਕਰੋ ਤੁਸੀਂ ਇਹਨਾਂ ਦੇ ਨਾਲ ਵੀ ਸਾਡੇ ਸਰਪੰਚ ਵੇਖਣਗੇ। ਆ ਸਰਪੰਚਾਂ ਦੀ ਗੱਲ ਮੂੰਹ ਤੋਂ ਸੁਣ ਲਓ, ਕੋਈ ਮੈਂਬਰ, ਕੋਈ ਸਰਪੰਚ ਕੋਈ ਨਹੀਂ ਆਇਆ।
ਕੋਈ ਨਹੀਂ ਵੜਿਆ ਜੀ।
ਹੁਣ ਜਰਾ ਕਿ ਗੁਰਦੇਵ ਸਿੰਘ ਨੂੰ ਗੱਲ ਲਾਓ, ਸੈਕਟਰੀ ਨੂੰ। ਇਹਦੇ ਪਿੰਡ ਦੇ ਵਿੱਚ ਪੰਜ ਸਰਪੰਚ ਕਿੰਨੇ ਇੱਥੇ?
ਸਰਪੰਚ ਇੱਥੇ ਬੜੇ ਪੰਜ ਸੱਤ ਹੋਣਗੇ।
ਪੰਜ ਸੱਤ ਸਰਪੰਚ ਨੇ ਇੱਥੇ ਪਿੰਡ ਦੇ ਵਿੱਚ, ਜਿਨ੍ਹਾਂ ਦੇ ਕਰਕੇ ਇਹਨਾਂ ਦੇ ਉੱਪਰ ਪ੍ਰਬੰਧਕ ਲਾਇਆ ਗਿਆ ਗੁਰਦੇਵ ਸਿੰਘ। ਗੁਰਦੇਵ ਸਿੰਘ ਨੂੰ ਨੰਬਰ ਲਾਓ, ਉਹਨੂੰ ਪੁੱਛੀਏ ਕੋਈ ਫੰਡ ਹੈਗਾ ਇਹਨਾਂ ਗਰੀਬਾਂ ਵਾਸਤੇ। ਜੇ ਕੋਈ ਫੰਡ ਹੈਗਾ ਤੇ ਸਾਨੂੰ ਦੱਸੋ, ਨਹੀਂ ਤੇ ਅਸੀਂ ਐਮਐਲਏ ਸਾਹਿਬ ਨਾਲ ਖੁਦ ਗੱਲ ਕਰਾਂਗੇ ਤੇ ਇਹਨਾਂ ਦਾ ਕੋਈ ਨਾ ਕੋਈ ਮਾੜਾ ਮੋਟਾ ਬਣਾਵਾਂਗੇ ਇਹਨਾਂ ਦਾ। ਲਾਓ ਗੁਰਦੇਵ ਸਿੰਘ ਨੂੰ। ਘਰ ਦੇ ਵਿੱਚ ਕਿੰਨੇ ਜਣੇ ਜੀ?
ਘਰ ਚ ਅਸੀਂ ਦੋਵੇਂ ਬੁੱਢੇ ਜੀ।
ਇਹ ਦੋ ਰਹਿੰਦੇ ਈ ਉਹ, ਜਿਹਨਾਂ ਆਹ ਤਾਂ ਲੰਮਾ ਪੈ ਗਿਆ ਤੇ ਇਹਦਾ ਆਹ ਵਿਖਾਈ, ਆਹ ਇੱਕ ਬਾਂਹ, ਇਹ ਕੀ ਕਮਾਊਗਾ? ਆਹ ਜੀ, ਇਹ ਕੀ ਕਮਾਊਗਾ? ਘਰਾਂ ਦੇ ਹਾਲਾਤ ਵੇ ਆਹ, ਕਿਸੇ ਨੇ ਤਰਪਾਲ ਪਾਈ ਆ ਉੱਤੇ, ਕਿੱਥੇ ਸੌਣਗੇ? ਸਭ ਭਿੱਜ ਭੁੱਜ ਗਿਆ ਇਹਨਾਂ ਦਾ। ਜਰਾ ਕਿ ਗੁਰਦੇਵ ਸਿੰਘ ਨੂੰ ਫੋਨ ਲਾਓ, ਇਹਨਾਂ ਨਾਲ ਗੱਲਬਾਤ ਕਰੀਏ। ਪ੍ਰਬੰਧਕ ਗੁਰਦੇਵ ਸਿੰਘ ਨੂੰ ਲਾਇਆ ਫੋਨ, ਵੇਖਦੇ ਹਾਂ ਚੁੱਕਦਾ ਜਾਂ ਨਹੀਂ ਚੁੱਕਦਾ। ਬੈਲ ਜਾਣ ਲਈ ਆ, ਵੇਖ ਲੈਂਦੇ ਹਾਂ ਚੁੱਕਦਾ ਨਹੀਂ ਚੁੱਕਦਾ, ਕਿ ਜਾਂ ਇਹ ਵੀ ਬਿਜੀ ਆ।
The person you're calling is not.
ਨਹੀਂ ਚੁੱਕਿਆ। ਦੁਬਾਰਾ ਇੱਕ ਵਾਰੀ ਦੁਬਾਰਾ ਫੋਨ ਲਾਇਆ ਵਾ ਯਾਰ, ਦੁਬਾਰਾ ਫੋਨ ਲਾਇਆ, ਅਜੇ ਤੱਕ ਨਹੀਂ ਗੁਰਦੇਵ ਸਿੰਘ ਚੁੱਕ ਰਿਹਾ। ਕਿਤੇ ਨੰਬਰ ਦੀ ਪਛਾਣ ਨਹੀਂ ਆਉਣ ਡਈ ਕਿ ਹੋਰ ਨੰਬਰ ਤੋਂ ਲਾਓ। ਜੇ ਨਾ ਹਿੱਸੇ ਹਿੱਸੇ ਵੰਡਣੇ ਆ, ਉਹ ਤੇ ਇੱਕ ਮਿੰਟ 'ਚ ਕਹਿ ਦਾਂਗੇ ਵੀ ਆ ਯਾਰ ਆਹ ਦੇਣ ਲੈਣ ਕਰਨਾ, ਮਿੰਟ 'ਚ ਫੋਨ ਚੁੱਕ ਲੂਗਾ ਤੇ ਆ ਜਾਊਗਾ। ਵੇਖੋ, ਜੇ ਅਫਸਰ ਹੋ ਕੇ ਯਕਦਮ ਲੋੜ ਪੈ ਜੇ, ਕਿੱਥੋਂ ਫੋਨ ਕਰਾਂਗੇ ਇਹਨੂੰ, ਇਹੋ ਜਿਹੇ ਬੰਦਿਆਂ ਨੂੰ? ਆ ਦੇਖ ਲਓ, ਪਹਿਲਾਂ ਜਾਣ ਡੀਆਂ।
The person you're calling is not answering.
ਵੇਖੋ, ਹੁਣ ਨਹੀਂ ਫੋਨ ਚੁੱਕੂਗੇ।
Please.
Hello Gurdev Singh ji.
hello. ਹਾਂਜੀ ਹਾਂਜੀ ਸਰ।
ਗੁਰਦੇਵ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਰਣਜੀਤ ਸਿੰਘ ਰਿਪੋਰਟਰ AZAD TV ਤੋਂ।
ਹਾਂਜੀ ਵੀਰ ਜੀ, ਹਾਂਜੀ।
ਹਾਂ, ਠੀਕ ਹੈ ਜੀ। ਸਰ, ਵੀਡੀਓ ਚੱਲਣ ਡਈ ਆ, ਕੁਝ ਮੇਰੇ ਸਵਾਲ ਨੇ ਦੋ ਚਾਰ।
ਹਾਂਜੀ ਹਾਂਜੀ।
ਵੀਡੀਓ ਚੱਲਣ ਡਈ ਆ। ਅੱਛਾ, ਇਹ ਦੱਸੋ ਵੀ ਇਹਨਾਂ ਘਰਾਂ ਦੇ ਵਿੱਚ ਮਕਾਨ ਢਹਿ ਢੂ ਗਏ ਆ ਜਿੱਥੇ ਆਪਾਂ ਪਹੁੰਚੇ ਆ।
ਅੱਛਾ ਜੀ।
ਤੁਸੀਂ ਸਾਡੇ ਪਿੰਡ ਦੇ ਪੰਜ ਛੇ ਸਰਪੰਚ ਹੋਣ ਦੇ ਉੱਤੇ ਫਿਰ ਵੀ ਤੁਹਾਨੂੰ ਪ੍ਰਬੰਧਕ ਲਾਇਆ ਗਿਆ, ਠੀਕ ਹੈ ਜੀ?
ਹਾਂਜੀ ਹਾਂਜੀ ਸਰ।
ਤੇ ਤੁਸੀਂ ਇੱਕ ਗੱਲ ਦੱਸੋ ਕਿ ਤੁਹਾਡੇ ਕੋਈ ਫੰਡ ਦੇ ਵਿੱਚ ਕੋਈ ਹੈ ਇਹੋ ਜਿਹੀ ਚੀਜ਼ ਜਿਹੜੀ ਇਹਨਾਂ ਗਰੀਬਾਂ ਦੀ ਕੋਈ ਮਦਦ ਹੋ ਸਕੇ?
ਸਰ, ਇਹਨਾਂ ਨੂੰ ਨਾ ਇੱਦਾਂ ਕਰੋ, ਡੀਸੀ ਦਫ਼ਤਰ ਜਾਓ, ਡੀਸੀ ਦਫ਼ਤਰ, ਡੀਸੀ ਕੋਲ ਫੰਡ ਆ ਗਏ ਨੇ।
ਹਾਂਜੀ
ਕੱਚੇ ਮਕਾਨ ਜਿਹੜੇ ਕਮਰੇ ਢੱਕਣ ਡੇ ਆ ਨਾ, ਉਹਨਾਂ ਦੇ ਫੰਡ ਡੀਸੀ ਸਾਹਿਬ ਨੂੰ ਕੋਲ ਦੇਣ ਡੇ ਨੇ।
ਜੀ। ਅੱਛਾ ਜੀ।
ਉਹ ਲੈ ਕੇ ਜਾਓ, ਇਹਨਾਂ ਦੀ ਫੋਟੋ ਫਾਟੋ ਖਿੱਚ ਕੇ ਕਮਰੇ ਦੀ ਤੇ ਉੱਥੇ ਪਹੁੰਚੋ।
ਠੀਕ ਹੈ ਸਰ।
ਹਾਂਜੀ ਹਾਂਜੀ।
ਤੇ ਉੱਥੋਂ ਇਹਨਾਂ ਦਾ ਹੱਲ ਹੋ ਸਕਦਾ?
ਹਾਂਜੀ ਹਾਂਜੀ, ਹੋ ਜਾਂਦਾ। ਜਿਹੜੇ ਆ ਫਲੱਡ ਦੀ ਮਾਰ ਥੱਲੇ ਆਏ ਨਾ, ਇਹਨਾਂ ਨੂੰ ਸਾਰਿਆਂ ਦੀ ਮਦਦ ਹੋਣੀ ਹੈ ਜੀ।
ਜੀ, ਠੀਕ ਹੈ ਜੀ। ਵੇਖੋ ਜੀ, ਗੁਰਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ, ਸੋਹਣੀ ਗੱਲ ਕੀਤੀ ਆ ਵੀ ਡੀਸੀ ਸਾਹਿਬ ਨੂੰ ਮਿਲੋ ਤਾਂ ਕਿ ਉੱਥੋਂ ਜਿਹੜੇ ਫੰਡ ਆਏ ਨੇ ਪੰਚਾਇਤ। ਗੁਰਦੇਵ ਜੀ।
ਹਾਂਜੀ ਸਰ।
ਸਰ, ਇਹ ਪੰਚਾਇਤ ਖਾਤੇ ਤੋਂ ਜਾਂ ਵੈਸੇ ਹੋਰ ਕੋਈ ਫੰਡ ਆਏ?
ਨਹੀਂ ਨਹੀਂ ਜੀ, ਇਹ ਫੰਡ ਵੱਖਰਾ ਹੁੰਦਾ ਜੀ।
ਠੀਕ ਹੈ ਜੀ। ਵੇਖੋ ਜੀ, ਉਹਨਾਂ ਨੇ ਦੱਸਿਆ ਕਿ ਫੰਡ ਇਹ ਵੱਖਰਾ ਵਾ ਹੜ੍ਹ ਪੀੜਤਾਂ ਵਾਸਤੇ ਤੇ ਉੱਥੇ ਤੁਸੀਂ ਜਾਓ। ਬਹੁਤ ਸੋਹਣੀ ਗੁਰਦੇਵ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਓਕੇ।
ਵੇਖੋ ਜੀ, ਗੁਰਦੇਵ ਸਿੰਘ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਆ। ਉਹਨਾਂ ਰਾਹ ਦਿੱਤਾ ਵਾ ਕਿ ਉਹ ਸਾਨੂੰ ਇਹਨਾਂ ਨੂੰ ਪਤਾ ਨਹੀਂ ਰਾਹ ਕਿੱਥੇ ਜਾਣਾ ਕਿੱਥੇ ਨਹੀਂ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਨਾਲ ਲੈ ਕੇ ਜਿਵੇਂ ਇਹ ਨੇ ਤੇ ਡੀਸੀ ਸਾਹਿਬ ਕੋਲ ਪਹੁੰਚੋ। ਕੋਈ ਗੱਲ ਨਹੀਂ, ਉੱਥੇ ਪਹੁੰਚਾਂਗੇ ਜੀ। ਬਹੁਤ ਬਹੁਤ ਧੰਨਵਾਦ। ਇੱਕ ਫੋਟੋ ਲੈ ਪਹਿਲਾਂ। ਆਹ ਅਸੀਂ ਇੱਕ ਘਰ ਪਹਿਲਾਂ ਵਿਖਾਇਆ ਵਾ, ਹੁਣ ਦੂਸਰੇ ਘਰ ਦੇ ਵਿੱਚ ਪਹੁੰਚੇ ਆ। ਇਸ ਘਰ ਦੀ ਵੀ ਹਾਲਾਤ ਜਾਣਦੇ ਆ ਵੀ ਇਹ 'ਚ ਕਮਾਉਣ ਵਾਲੇ ਕਿੰਨੇ ਆ, ਕਿੱਦਾਂ ਕੋਠਾ ਢੱਠਾ ਵਾ, ਕੀ ਤੇਰੇ ਬੱਚੇ ਆ। ਆਓ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਹਾਂ, ਇਹ ਮਕਾਨ ਜਿਹੜਾ ਤੇਰਾ ਕਦੋਂ ਢਹਿ ਗਿਆ?
ਹਾਂਜੀ। ਕੱਲ ਪਰਸੋਂ ਡਿੱਗਾ ਜੀ।
ਓਹੋ, ਮੀਂਹ ਦੇ ਵਿੱਚ ਢਹਿ ਗਿਆ।
ਹਾਂਜੀ।
ਤੇ ਬੱਚੇ ਕਿੰਨੇ ਆਪਣੇ?
ਦੋ ਗੁੱਡੀਆਂ।
ਦੋਵੇਂ ਗੁੱਡੀਆਂ ਇਹਦੀਆਂ, ਮਕਾਨ ਢਹਿ ਗਿਆ। ਆਹ ਮੁੰਡਾ ਗੁਆਂਢ ਦੇ ਉੱਤੋਂ ਆਇਆ ਆ। ਗੁਆਂਢ ਤੋਂ ਜੀ ਤੁਸੀਂ?
ਹਾਂਜੀ ਹਾਂਜੀ।
ਇਹ ਮੁੰਡਾ ਗੁਆਂਢ ਤੋਂ ਆਇਆ, ਇੱਟ ਰੋੜਾ ਜਿਹੜਾ ਇਕੱਠਾ ਕਰਾਉਣ ਡਏ ਆ। ਆਹ ਜਿਹੜੀ ਛੱਤ ਬਣਾਈ ਆ, ਉਹ ਵੇਖੀ, ਆਹ ਛੱਤ ਕਿੱਦਾਂ ਬਣਾਈ ਫਿਰ ਜਿੱਥੇ ਲੀੜਾ ਕੱਪੜਾ ਰੱਖਿਆ ਆਪਾਂ?
ਹਾਂਜੀ।
ਇਹ ਜੀ ਛੱਤ ਕਿੱਦਾਂ ਬਣਾਈ ਹੈ, ਲੀੜਾ ਕੱਪੜਾ ਰੱਖਿਆ?
ਇਹ ਮੰਗ ਕੇ ਟੀਨਾਂ ਪਾਈਆਂ ਜੀ।
ਓਹੋ ਹੋ, ਇਹ ਵੀ ਵੇਖੋ, ਇਹ ਵੀ ਮੰਗ ਤੰਗ ਕੇ ਟੀਨਾਂ ਪਾਈਆਂ ਨੇ। ਇੱਕ ਇਹ ਗੁੱਡੀ ਆ, ਗੁੱਡੀ ਦੂਜੀ ਕਿੱਥੇ ਉਰਿਆ ਪੁੱਤ ਮੇਰਿਆ? ਇੱਕ ਆਹ ਗੁੱਡੀ ਇਹਦੀ, ਦੋ ਹੀ ਗੁੱਡੀਆਂ ਨੇ ਇਹਦੀਆਂ। ਆਹ ਵਿਖਾਇਓ ਹਾਲਾਤ, ਅੰਦਰ ਆ ਗਿਆ ਪੁੱਤ। ਕੀ ਗੱਲ ਆ? ਹੈਂ, ਬੁਖਾਰ ਹੋਇਆ ਯਾਰ। ਕਮਾਈ ਨਹੀਂ ਜਦੋਂ ਕੋਈ ਕਰਨ ਵਾਲੀ, ਕਿੱਥੋਂ ਆਉਣੀ ਆ? ਤੇ ਵੇ ਆਹ ਇੱਕ ਗੁੱਡੀ ਆਈ ਆ ਪੁੱਤ, ਦੂਜੀ ਆ ਵਿਖਾ। ਇੱਧਰ ਆ ਮੇਰੀ ਧੀ, ਇੱਥੇ ਆ, ਆ ਵਿਖਾਈ। ਇਹ ਬੰਦੇ ਦੀਆਂ ਦੋ ਹੀ ਧੀਆਂ ਨੇ। ਇੱਕ ਵੇਖੋ ਬੁਖਾਰ ਚੜਿਆ, ਇੱਟ ਰੋੜਾ ਇਕੱਠਾ ਕਰ ਰਹੇ ਆ। ਕੋਈ ਆਮਦਨ ਨਹੀਂ, ਬਰਸਾਤ 'ਚ ਦਿਹਾੜੀ ਕਿੱਥੋਂ ਲੱਗੂਗੀ ਹੈ? ਤੇ ਆਓ ਇਹਦੇ ਨਾਲ ਵੀ ਕਰਦੇ ਆ, ਹੋਰ ਗੱਲਬਾਤ ਕਰਦੇ ਆ। ਕੋਈ ਹੋਰ ਕਮਾਈ ਦਾ ਸਾਧਨ ਕੋਈ?
ਸਾਧਨ ਹੈ ਜੀ, ਆਹੀ ਦਿਹਾੜੀ ਆ।
ਹੈ, ਇਹੋ ਦਿਹਾੜੀ ਆ। ਦਿਹਾੜੀ ਵੀ ਬਾਰਿਸ਼ 'ਚ ਕਿੱਥੋਂ ਲੱਗਣੀ?
ਹਾਂਜੀ।
ਕਿ ਲੱਗਦੀ ਆ?
ਨਾ।
ਨਹੀਂ ਲੱਗਦੀ। ਹੁਣ ਇਹ ਗੱਲ ਦੱਸੋ ਵੀ ਇਹ ਪਿੰਡ ਦੇ ਵਿੱਚੋਂ, ਸਾਡੇ ਪਿੰਡ 'ਚ ਬੜੇ ਮੈਂਬਰ ਸਰਪੰਚ ਨੇ, ਕੋਈ ਸਾਰ ਲੈਣ ਵਾਸਤੇ ਆਇਆ ਵੀ ਤੁਹਾਨੂੰ ਕੀ ਗੱਲ ਹੋਈ ਆ, ਕਿੱਦਾਂ ਹੋਈ ਆ?
ਨਹੀਂ ਨਹੀਂ, ਚਲੋ ਕਿਸ ਬਾਰੇ ਕਰ।
ਨਹੀਂ ਨਹੀਂ, ਗੱਲਬਾਤ ਉਸ ਵੇਖੋ, ਪਿੰਡ ਦਾ ਮਸਲਾ ਨਹੀਂ ਲੋਕ ਦੱਸਦੇ। ਮਤਲਬ ਜਿੰਨਾ ਘਰਾਂ 'ਚ ਗਏ ਉਹਨਾਂ ਇਹ ਗੱਲ ਦੱਸੀ ਵੀ ਸਾਡੀ ਸਾਰ ਲੈਣ ਵਾਸਤੇ ਕੋਈ ਨਹੀਂ ਆਇਆ। ਪੁੱਛਣ 'ਚ ਕੀ ਕਹਿਣਾ ਵਾ? ਹੁਣ ਅਸੀਂ ਵੀ ਆਏ ਆ, ਅਸੀਂ ਵੀ ਆਏ ਆ, ਪੁੱਛਣ 'ਚ ਕੀ ਕਹਿਣਾ ਵਾ ਕਿਸੇ ਨੂੰ? ਲੈ ਵੀ ਤੇਰਾ ਕੀ ਹਾਲ ਚਾਲ ਆ, ਕਿੱਦਾਂ? ਇਹ ਸਿਰਫ ਤੇ ਸਿਰਫ ਇਹਨਾਂ ਲੋਕਾਂ ਦੀ ਬੁੱਧੀ ਇੰਨੀ ਆ, ਆਪਾਂ ਕੁਝ ਨਹੀਂ ਕਹਿ ਸਕਦੇ। ਜੇ ਇਹਨਾਂ ਨੂੰ ਸੋਝੀ ਹੋਵੇ, ਇਹਨਾਂ ਦੇ ਘਰਾਂ 'ਚ ਜਾਣ, ਇਹਨਾਂ ਦਾ ਹੌਸਲਾ ਵਧਾਉਣ, ਇੰਨੀ ਕਿਤੇ ਗਰਾਈ ਕਰਕੇ ਆਪਾਂ ਬਣਾ ਸਕਦੇ ਹਾਂ, ਏਡੀ ਕੋਈ ਗੱਲ ਤਗੜੀ ਗੱਲ ਨਹੀਂ। ਹੁਣ ਇਹਨਾਂ ਦਾ ਹਾਲਾਤ ਵੀ ਵੇਖ ਲਿਆ, ਹੁਣ ਅਗਲੇ ਘਰ ਇੱਕ ਹੋਰ ਆ, ਉਹ ਵੀ ਚੱਲ ਕੇ ਵੇਖਦੇ ਆ। ਠੀਕ ਆ। ਇਹ ਛੱਤ ਜਿਹੜੀ ਕੋਈ ਪੱਕੀ ਹੁਣ ਅਸੀਂ ਤੀਸਰੇ ਘਰ ਦੇ ਵਿੱਚ ਪਹੁੰਚੇ ਆ, ਪਿੱਛੇ ਦੋ ਵਿਖਾਏ ਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨੇ ਆ। ਇੱਥੇ ਦੋ ਪਰਿਵਾਰ ਵੱਸਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੰਨੇ ਚਿਰ ਦੇ ਵਿੱਚ ਜਦੋਂ ਦੀ ਤੁਹਾਡੀਆਂ ਮੈਰਿਜਾਂ ਹੋਈਆਂ ਨੇ, ਕੋਈ ਤੁਹਾਨੂੰ ਕਿਸੇ ਬੰਨਿਓ ਕੋਈ ਸਹੂਲਤ ਮਿਲੀ ਆ ਜਾਂ ਨਹੀਂ ਮਿਲੀ, ਜਾਂ ਹੁਣ ਪਿੰਡ ਦੇ ਵਿੱਚ ਕਿੰਨੇ ਮੈਂਬਰ, ਕਿੰਨੇ ਸਰਪੰਚ ਨੇ, ਕੋਈ ਸਾਰ ਲੈਣ ਵਾਸਤੇ ਆਇਆ ਵਾ? ਆ ਭੈਣ ਨਾਲ ਗੱਲਬਾਤ ਆਪਾਂ ਕਰਦੇ ਆ। ਹੁਣ ਭੈਣ ਜੀ, ਇਹ ਗੱਲ ਦੱਸੋ ਵੀ ਕਿੰਨਾ ਚਿਰ ਹੋ ਚੱਲਿਆ ਤੁਹਾਡੀ ਮੈਰਿਜ?
15 ਸਾਲ ਹੋ ਗਏ ਸਰ।
15 ਸਾਲ ਹੋ ਚੱਲੇ, ਕੋਈ ਤੁਹਾਨੂੰ ਆਇਆ ਹੈ?
ਨਹੀਂ।
ਹਾਂ।
ਹਾਂਜੀ।
ਕੋਈ ਵੇਖਣ ਤੱਕ ਨਹੀਂ ਆਇਆ।
ਕੋਈ ਵੇਖਣ ਤੱਕ ਨਹੀਂ ਆਇਆ, ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਨਹੀਂ ਆਇਆ।
ਵੇਖੋ, ਇੱਕ ਗੱਲ ਆਪਾਂ ਫੇਰ ਕਰਦੇ ਆ, ਸ਼ਾਇਦ ਕਿਸੇ ਨੂੰ ਗੁੱਸਾ ਲੱਗੇ, ਕਿਉਂ ਸਾਡੇ ਐਮਐਲਏ ਸਾਹਿਬ ਦੀ ਕੱਲ੍ਹ ਪਰਸੋਂ ਦੀ ਵੀਡੀਓ ਚੱਲਣ ਡਈ ਆ ਕਿ ਮੈਂ ਸਰਪੰਚਾਂ ਨੂੰ ਅਧਿਕਾਰ ਦਿੱਤੇ ਆ, ਸਰਪੰਚ ਮੇਰੇ ਜਿਹੜੇ ਪਿੰਡ ਦੇ ਵਿੱਚ ਜਾ ਕੇ, ਮੈਂਬਰ ਸਰਪੰਚ ਗਲੀ ਗਲੀ ਮਹੱਲੇ ਮਹੱਲੇ ਦੇ ਵਿੱਚ ਜਾ ਕੇ ਤੇ ਪਤਾ ਕਰਨਗੇ ਵੀ ਕਿਸੇ ਨੂੰ ਦੁੱਖ ਤਕਲੀਫ ਨਹੀਂ, ਤੇ ਇਸ ਕਰਕੇ ਮੈਂ ਸਰਪੰਚਾਂ ਨੂੰ ਪੁੱਛਣਾ। ਹੁਣ ਤੂੰ ਇਹਨਾਂ ਤੋਂ ਮੂੰਹ ਵੀ ਸੁਣ ਲਿਆ ਕਿ ਸਰਪੰਚ ਮੈਂਬਰ ਇੱਥੇ
ਨਹੀਂ ਆਏ, ਕੋਈ ਨਹੀਂ ਆਇਆ। ਸਾਡੇ ਵੱਲ ਤੇ ਕੋਈ ਨਹੀਂ ਨਾ ਆਇਆ, ਕਿਸੇ ਨੇ ਨਹੀਂ ਦੇਖਿਆ ਆਣ ਕੇ ਵੀ ਕਿੱਦਾਂ ਦੇ ਹਾਲਾਤ ਸਾਡੇ ਘਰ ਦੇ, ਕਿੱਦਾਂ ਦੇ ਸਾਡੇ ਨਹੀਂ।
ਕੋਈ ਨਹੀਂ ਹੈ। ਵੇਖੋ, ਆਹਾ ਹਾ, ਵੇਖੋ, ਸਾਨੂੰ ਕੱਲ੍ਹ ਇਸ ਚੀਜ਼ ਦਾ ਪਤਾ ਲੱਗਾ ਸੀ ਤੇ ਕੱਲ੍ਹ ਅਸੀਂ ਇਹਨਾਂ ਦੇ ਘਰਾਂ 'ਚ ਹੋ ਕੇ ਗਏ ਆ।
ਕਿਸੇ ਨੇ ਨਹੀਂ ਕੁਛ ਵੇਖਿਆ।
ਅੱਜ ਅਸੀਂ ਆ ਗਏ ਆ ਆਪਣੇ ਨਾਲ ਪਰਿਵਾਰ ਨੂੰ ਲੈ ਕੇ ਵੀ ਆਓ ਚੱਲੀਏ ਆਪਣੇ ਸਾਡੇ ਪਰਿਵਾਰ ਨੇ, ਮੇਰਾ ਇਹ ਪਿੰਡ ਵਾ, ਇਸ ਕਰਕੇ ਮੈਂ ਇਹਨਾਂ ਦੇ ਕੋਲ ਆਇਆ ਵਾਂ ਤੇ ਇਹਨਾਂ ਨਾਲ ਸਾਰੀ ਗੱਲਬਾਤ ਕਰਨੀ ਆ। ਹੁਣ ਇੱਥੇ ਕਿੰਨੇ ਰਹਿੰਦੇ ਪਰਿਵਾਰ ਜੀ?
ਦੋ ਘਰ ਜੀ।
ਦੋ ਘਰ ਰਹਿੰਦੇ ਆ।
ਹਾਂਜੀ।
ਤੇ ਆ ਵਿਖਾਓ ਸਾਰੇ ਕਿਹੜਾ ਕਿਹੜਾ ਪਾਟੀ ਜਿਹੜੀ ਕੰਧ।
ਉਹ ਵੇਖੋ ਸਾਹਮਣੇ, ਉਧਰੋਂ ਵੀ ਸਾਰਾ ਹੋਇਆ ਜੀ।
ਤੇ ਆ ਵੇ, ਤੇ ਇਹ ਪਹਿਲਾਂ ਬੱਚੇ, ਤੇ ਇਹ ਦੋ ਬੱਚੇ ਆ।
ਬੱਚੇ ਦੋ ਹੀ ਆ। ਹਾਂਜੀ।
ਆ ਵੇਖੋ, ਇਹ ਦੋ ਬੱਚੇ ਆ, ਵੇਖੋ ਭਾਂਡੇ ਵੀ ਉੱਪਰ ਰੱਖੇ ਹੋਏ ਨੇ, ਕਿ ਕੀ ਕਰਨੇ। ਅੱਛਾ, ਇਹ ਜਿਹੜੀ
ਇੱਧਰਲੇ ਕਮਰੇ ਦੀ ਵੀ ਤੇ ਉੱਧਰ ਦੇ ਕਮਰੇ ਦੀ ਵੀ ਪਾਰਟੀ।
ਆ, ਅੱਛਾ, ਇਹ ਜੇ ਆਪਾਂ ਤੇੜਾਂ ਪਾਟੀਆਂ ਵੇਖੀਏ ਤੇ ਮੇਰਾ ਨਹੀਂ ਖਿਆਲ ਵੀ ਆਪਾਂ ਇਹਦੇ ਵਿੱਚ ਸੌਂ ਸਕੀਏ, ਵੀ ਇਹ ਜਿੱਦਾਂ ਇਹ ਪਾਟੇ ਪਏ ਆ, ਇਹਦੇ ਬੜਾ ਹੌਸਲਾ ਕਰਕੇ ਬੱਚਿਆਂ ਨੂੰ ਲੈ ਕੇ ਭੈਣ ਬੈਠੀ ਆ। ਕਮਾਉਣ ਵਾਲਾ ਇੱਕ ਹੀ ਆ, ਉਹ ਕਿਹੜੀ ਕੰਮ ਕਰਦੇ ਆ?
ਹਾਂਜੀ। ਉਹ ਤਾਂ ਏਦਾਂ ਹੀ ਦਿਹਾੜੀ ਦੱਪਾ ਹੀ ਕਰਦੇ।
ਦਿਹਾੜੀ ਦੱਪੇ ਵਾਲੇ ਬੰਦੇ ਸਾਰੇ ਜੀ ਇੱਥੇ ਦਿਹਾੜੀ ਦੱਪੇ ਵਾਲੇ ਆ। ਇਹ ਕੋਠੇ ਵੇਖੋ ਕਿੰਨੇ ਹੌਸਲੇ ਦੇ ਨਾਲ ਜਿਹੜੇ ਆਏ ਇੱਥੇ ਰਹਿਣ ਡਏ ਆ।
ਆ ਇੱਧਰੋਂ ਵੀ ਸਾਰੀ ਕੰਧ
ਇਹ ਵੀ ਵਿਖਾਓ ਜਰਾ, ਇਹ ਲਓ, ਇਹ ਵੀ ਪਾੜ ਗਿਆ। ਇਹ ਪਿੱਛੇ ਨੂੰ ਤੁਰੇ ਜਾਂਦੇ ਆ, ਪਿੱਛੇ ਨੂੰ ਜਾਂਦੇ ਆ। ਵੇਖੋ, ਉੱਪਰ ਬਾਲੇ ਵਾਲੀਆਂ ਛੱਤਾਂ ਨੇ, ਜੋ ਸੈਂਟਰ ਸਰਕਾਰ ਦੇ ਹੁਕਮ ਨੇ ਅਨੁਸਾਰ ਆ ਵੀ ਬਾਲੇ ਵਾਲੀ ਛੱਤ ਜਿਹੜੀ ਆ, ਬਾਲੇ ਵਾਲੀ ਛੱਤ ਜਿਹੜੀ ਕੋਈ ਨਹੀਂ ਰਹਿਣੀ ਚਾਹੀਦੀ।
ਮੈਂ ਸਮਾਨ ਕੱਢ ਕੇ ਨਾ ਲਾਗੇ।
ਆ ਦੇਖੋ ਥੱਲੇ ਕੀ ਆ, ਬਾਲੇ ਵਾਲੀ ਛੱਤ ਕੋਈ ਨਹੀਂ ਰਹਿਣੀ ਚਾਹੀਦੀ, ਤਾਂ ਕਿ ਸਭ ਮਕਾਨ ਪੱਕੇ ਬਣਨੇ ਚਾਹੀਦੇ ਆ।
ਆਈ
ਇਹ ਵੀ ਇਹ ਪਿੰਡ ਦੇ ਵਿੱਚ ਪਤਾ ਲੱਗਾ ਵਾ, ਹੁਣ ਕਹਿਣ ਨੂੰ ਜੀ ਨਹੀਂ ਕਰਦਾ, ਪਰ ਪੱਕਿਆਂ ਨੂੰ ਪੱਕਾ ਕੀਤਾ ਗਿਆ, ਕੱਚਿਆਂ ਨੂੰ ਨਹੀਂ, ਪੱਕਿਆਂ ਨੂੰ ਪੱਕਾ ਕੀਤਾ ਗਿਆ।
ਆਹੋ।
ਇਸ ਕਰਕੇ ਕਹਿਣ ਨੂੰ ਜੀ ਨਹੀਂ ਕਰਦਾ ਤੇ ਕਹਿਣਾ ਵੀ ਪੈਣ ਡਿਆ ਸੱਚ ਦੇ ਉੱਤੇ, ਸ਼ਾਇਦ ਗੁੱਸਾ ਕਰਨਗੇ ਕਿ ਉਹ ਪੱਕੇ ਨੂੰ ਪੱਕਾ ਕੀਤਾ ਗਿਆ ਲੇਕਿਨ ਇਹਨਾਂ ਨੂੰ ਨਹੀਂ ਕੀਤਾ ਗਿਆ। ਐਸਾ ਵੇਖੋ ਹਾਲਾਤ ਆ, ਵੇਖ ਇਹ ਕੱਚੇ ਮਕਾਨ ਨੇ, ਇਹ ਤੇ ਬਾਲੇ ਨੇ ਸਾਰੇ।
ਹਾਂਜੀ।
ਲਓ, ਆ ਥੱਲੇ ਵੇਖ, ਧਿਆਨ ਨਾਲ ਚੱਲੀ ਜਰਾ, ਆ ਥੱਲੇ ਧਿਆਨ ਨਾਲ ਚੱਲ ਜਰਾ, ਵੇਖ ਪਾਣੀ ਕੱਚਾ, ਥੱਲੇ ਕੱਚਾ, ਉੱਤੇ ਕੱਚਾ। ਆ ਵੇਖ ਹਾਲਾਤ ਥੱਲੇ।
ਆ ਦੇਖੋ, ਇੱਥੇ ਜੇ ਕੋਈ ਇਸੇ ਕਰਕੇ ਕਹਿੰਦੇ ਪਿੰਡ ਦੀਆਂ ਪੰਚਾਇਤਾਂ ਸਰਪੰਚ ਵਧੀਆ ਚੁਣੋ, ਕਿਤੇ ਵਿਕੋ ਨਾ। ਇਹ ਲੋਕ ਕਹਿੰਦੇ ਨੇ ਅਸੀਂ ਤੇ ਪੈਸੇ ਦੇ ਕੇ ਵੋਟਾਂ ਲੈ ਕੇ ਸਰਪੰਚ ਬਣ ਜਾਂਦੇ ਆ, ਪਰ ਇਸ ਕਰਕੇ ਵਿਕੋ ਨਾ, ਕਰੋ ਨਾ, ਸਰਪੰਚ ਮੈਂਬਰ ਚੰਗੇ ਚੁਣੋ ਜਿਹੜੀ ਤੁਹਾਡੀ ਸਾਰ ਲੈ ਸਕੇ। ਕੀ ਕਹਿਣਾ ਇਹਦੇ ਬਾਰੇ?
ਇਹ ਸਾਡਾ ਕੋਈ ਵੀ ਨਹੀਂ, ਕੋਈ ਸਵਾਰਨ ਡਿਆ ਨਹੀਂ ਕੋਈ, ਵੋਟਾਂ ਪਾ ਦੇਣੀਆਂ ਬਸ।
ਹਾਂ।
ਤੇ ਆਪਣੇ ਆਪਣੇ ਦਾ ਸਵਾਰਦੇ ਆ, ਕਿ ਗਰੀਬ ਦਾ ਨਹੀਂ ਵੇਂਦੇ, ਆਪਣੇ ਭਤੀਆਂ ਦਾ ਚਾਹੇ ਹੋਰਨਾਂ ਦਾ ਸਵਾਰੀ ਜਾਂਦੇ ਆ।
ਵੇਖੋ
ਇਹ ਨਹੀਂ ਵੇਂਦੇ ਵੀ ਇਹ ਵੀ ਘਰ ਹੈਗਾ ਲਾਗੇ ਕਿ ਨਹੀਂ ਹੈਗਾ।
ਆਪਣੇ ਭਤੀਆਂ ਦਾ, ਆਪਣੇ ਪਰਿਵਾਰ ਦਾ, ਪੱਕਿਆਂ ਨੂੰ ਪੱਕਾ।
ਹਾਂ, ਪੱਕਿਆਂ ਨੂੰ ਪੱਕਾ ਕਰੀ ਜਾਂਦੇ ਆ ਤੇ ਸਾਡੇ ਵੱਲ ਵੀ ਸੋਚਦਾ ਹੀ ਕੋਈ ਨਹੀਂ। ਜਿਹੜਾ ਆਉਂਦਾ ਕੋਈ ਗੱਲ ਨਹੀਂ, ਵੋਟਾਂ ਕਹਿਣ ਆਉਂਦੇ, ਵੋਟਾਂ ਆਉਂਦੇ ਜਾਓ।
ਵੋਟਾਂ ਕਹਿਣ ਆਉਂਦੇ ਆ, ਪਰ ਜਦੋਂ ਵੋਟਾਂ ਕਹਿਣ ਆਉਂਦੇ, ਜਦੋਂ ਪੈਸੇ ਆਉਂਦੇ ਅਸੀਂ ਵੰਡਣੇ, ਵਾਕਿਆ ਪੈਸੇ ਤੁਸੀਂ ਵੀ ਲਏ ਕਿਤੇ?
ਨਾ ਜੀ, ਪੈਸਾ 1 ਰੁਪਈਆ ਨਹੀਂ ਕਿਸੇ ਨੇ ਦਿੱਤਾ, ਨਾ ਕਿਸੇ ਕੋਲ ਲਿਆ।
ਲੋ।
ਭਾਵੇਂ ਗੁਰਦੁਆਰੇ ਸਹੁੰ ਦੇ ਦਿਓ ਸਾਨੂੰ।
ਅੱਛਾ ਵੇ, ਪੈਸਾ ਵੀ ਕੋਈ ਨਹੀਂ ਲਿਆ, ਕੋਈ ਗੱਲ ਨਹੀਂ, ਸਾਫ ਸੁਥਰੇ ਬੰਦੇ ਆ।
ਹਾਂ, ਠੀਕ ਆ ਜੀ, ਜਿੱਥੇ ਆਖੋ ਗਵਾਹੀ ਦਿੰਦੇ ਆ ਤੁਹਾਡੀ।
ਵੇਖੋ, ਇਸ ਕਰਕੇ ਇਹ ਵਿਖਾਓ ਤੇ ਬਾਕੀ ਡੀਸੀ ਸਾਹਿਬ ਦੇ ਨਾਲ ਵੀ ਟਾਈਮ ਬਣਾਉਂਦੇ ਆ, ਗੱਲਬਾਤ ਕਰਦੇ ਆ ਇਹਨਾਂ ਪਰਿਵਾਰਾਂ ਨੂੰ ਖੜ ਕੇ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ। ਆ ਵੇਖੋ, ਇਹਨਾਂ ਕੋਠੇ 'ਚ ਮੈਂ ਨਹੀਂ ਮੰਨਦਾ ਵੀ ਅਸੀਂ ਰਾਤ ਸੌਂ ਸਕੀਏ, ਜਿਸ ਤਰ੍ਹਾਂ ਉਹ ਪਰਿਵਾਰ ਵਸਣ ਡਏ ਨੇ। ਆਹ ਵਿਖਾ, ਰਸੋਈ ਵਿਖਾ ਕਿੱਥੇ ਆ। ਕੋ ਭੈਣ ਜੀ, ਤੁਸੀਂ ਕੋਈ ਕਹਿਣਾ ਚਾਹੋਗੇ ਇਹਦੇ ਬਾਰੇ? ਕੋਈ ਪੁੱਛਗਿੱਛ, ਕੋਈ ਸਰਪੰਚ ਮੈਂਬਰ?
ਹਾਂਜੀ, ਕੋਈ ਸਰਪੰਚ ਮੈਂਬਰ ਨਹੀਂ ਆਉਂਦਾ। ਵੋਟਾਂ ਜਦੋਂ ਲੈਣੀਆਂ ਉਦੋਂ ਆਉਂਦੇ ਸਾਰੇ।
ਸਿਰਫ ਵੋਟਾਂ ਦੇ ਟਾਈਮ।
ਵੋਟਾਂ ਦੇ ਟਾਈਮ ਹੀ ਹੁੰਦੇ।
ਆ ਜੇ ਟਾਈਮ ਕੱਢਣਾ ਉਦੋਂ ਲਾਲਚ ਦੇਣੇ, ਸਾਰਾ ਕੁਝ ਦੇਣਾ ਉਦੋਂ ਉਸ ਟਾਈਮ ਤੇ ਉੱਤੇ ਇਹਦਾ ਕਰਨਾ, ਉਸ ਤੋਂ ਬਾਅਦ ਨਹੀਂ ਕਰਨਾ ਇਹਨਾਂ ਨੇ। ਹੁਣ ਇਹ ਤੋਂ ਇਹ ਵਿਖਾ, ਅੱਗੇ ਘਰ ਫੇਰ ਵਿਖਾਲਦੇ ਆ, ਅੱਗੇ ਅਗਲਾ ਘਰ ਫੇਰ ਵਿਖਾਲਦੇ, ਠੀਕ ਹੈ? ਚਲੋ ਲੈ ਲਾ ਭੈਣਾ, ਛੱਡਦਾ ਨਹੀਂ ਛੱਡ।
ਹੋਵਾਂਗੇ।